ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਾਂ ਵੀ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਹੈ ਨਾ ਮੂਤਪਾਲ ਵਰਗਿਆਂ ਨੇ, ਸਰਬਜੀਤ ਨਸ਼ੇੜੀ ਹੋ ਗਿਆ ਐਮਪੀ, ਅੰਮ੍ਰਿਤਪਾਲ ਦਾ ਪਾਪਾ ਹੋ ਗਿਆ, ਦੋ ਚਾਰ ਹੋਰ ਨੇ, ਦਸ ਬਾਰਾਂ ਕੁ ਜੇਲ੍ਹ 'ਚ ਬੈਠੇ ਨੇ। ਜਿਹੜੀ ਅੰਮ੍ਰਿਤਸਰ ਸਾਹਿਬ ਵਿਖੇ ਪੇਸ਼ੀ ਹੋਈ ਸੀ, ਉੱਥੇ ਥੋੜਾ ਜਿਹਾ ਵਾਦ ਵਿਵਾਦ ਹੋਇਆ ਸੀ ਕਿ ਪੁਲਿਸ ਪਰਿਵਾਰਾਂ ਨੂੰ ਮਿਲਣ ਨਹੀਂ ਦੇ ਜਾ ਦੇ ਰਹੀ, ਤੇ ਉੱਥੇ ਜਿਹੜੀ ਰਾਜ ਮਾਤਾ ਸੀ ਬਲਵਿੰਦਰ ਕੌਰ ਮੂਤਪਾਲ ਦੀ ਮਾਂ, ਉਹ ਐਸਪੀ ਹਰਪਾਲ ਸਿੰਘ ਨੂੰ ਕੁਝ ਬੋਲੀ ਸੀ। ਉਹ ਤੂੰ ਤੂੰ ਮੈਂ ਸੀ, ਉਹਨੇ ਕਹਿਤਾ ਸੀ, ਕਹਿੰਦਾ ਬਥੇਰੀ ਕਮਾਈ ਆ ਰਹੀ ਹੈ, ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਤੀ, ਇਦਾਂ ਕੁਝ ਹੋਇਆ ਸੀ। ਤੇ ਹੁਣ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਨਾ ਚੇਤਾਵਨੀ ਦਿੱਤੀ ਹੈ ਐਸਪੀ ਹਰਪਾਲ ਸਿੰਘ ਨੂੰ ਕਿ ਪੰਜ ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗ, ਜਾਣੀ ਕਿ ਤਾਲਿਬਾਨੀ ਫਰਮਾਨ ਆ ਜਿਹੜਾ ਉਹ ਜਾਰੀ ਕਰਤਾ। ਹਲੇ ਤਾਂ ਕੁਝ ਬਣੇ ਨਹੀਂ ਇਹ। ਉਹ ਜਿਵੇਂ ਸਿੱਧੂ ਕਹਿੰਦਾ ਹੁੰਦਾ, ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਪਲੇਰਾਂ ਚੋਂ, ਨਾ ਟੋਕਰੇ ਵਾਲੇ ਬੇਰਾਂ ਚੋਂ, ਇਹ ਤਾਂ ਉਹ ਨੇ ਹਲੇ ਹੁਣੀ ਧਮਕੀਆਂ ਦੇਈ ਜਾਂਦੇ ਨੇ, ਉਹ ਵੀ S S sorry S P rank ਦੇ ਬੰਦੇ ਨੂੰ ਅਕੇ ਪੰਜ ਦਿਨਾਂ ਦੇ ਅੰਦਰ ਅੰਦਰ ਮਾਫੀ ਮੰਗ। ਅੱਛਾ, ਫੇਰ ਜਿਹੜੀ ਰਾਜ ਮਾਤਾ ਨਾ, ਤੁਸੀਂ ਦੇਖਿਓ ਵੀ ਤਿੰਨ ਬੰਦੇ ਬੈਠੇ ਜਿਹੜੇ ਮੇਨ ਹੈ, ਵਿਚਾਲੇ ਬੁਲਾਰਾ ਬੈਠਾ, ਰਾਜ ਮਾਤਾ ਸੱਜੇ ਬੈਠੀ ਹੈ ਤੇ ਤਰਸੇਮਾ ਪਾਪਾ ਖੱਬੇ ਬੈਠਾ। ਜਾਣੀ ਕਿ ਜਿਹੜਾ ਬੁਲਾਰਾ ਹੈ ਉਹ ਪਤੀ ਪਤਨੀ ਦੇ ਵਿਚਾਲੇ ਬੈਠਾ। ਇਹ ਕਹਿ ਲਓ ਵੀ ਬਿੱਲੀਆਂ ਦੇ ਵਿਚਾਲੇ ਬਾਂਦਰ ਫਸ ਗਿਆ। ਤੁਹਾਨੂੰ ਪਤਾ ਦੋ ਬਿੱਲੀਆਂ ਲੜ ਪਈਆਂ, ਇੱਕ ਰੋਟੀ ਸੀ ਉਹਨਾਂ ਕੋਲੇ, ਵਿਚਾਲੋਂ ਤੋੜ ਲਈ। ਇੱਕ ਬਿੱਲੀ ਕਹਿੰਦੀ ਤੇਰੀ ਰੋਟੀ ਵੱਡੀ ਹੈ, ਦੂਜੀ ਕਹਿੰਦੀ ਤੇਰੀ ਵੱਡੀ ਹੈ। ਬਾਂਦਰ ਕਹਿੰਦਾ ਲੈ ਮੈਂ ਇੱਕੋ ਜਿਹੀਆਂ ਕਰ ਦਿੰਦਾ। ਜਿਹੜੀ ਵੱਡੀ ਹੋਇਆ ਕਰੇ ਬਾਂਦਰ ਉਹ ਤੇ ਬੁਰਕੀ ਵੱਢ ਲਿਆ ਕਰੇ, ਦੂਜੀ ਛੋਟੀ ਹੋ ਜਾਇਆ ਕਰੇ, ਫਿਰ ਦੂਜੀ ਤੇ ਵੱਢ ਲਿਆ ਕਰੇ, ਦੂਜੀ ਛੋਟੀ ਹੋ ਜਾਇਆ ਕਰੇ। ਬਾਂਦਰ ਰੋਟੀਆਂ ਸਹੀ ਕਰਦਾ ਕਰਦਾ ਵੰਡਦਾ ਵੰਡਦਾ ਸਾਰੀ ਰੋਟੀ ਖਾ ਗਿਆ। ਹੁਣ ਜਿਹੜਾ ਵਿਚਾਲੇ ਬੈਠਾ, ਇਹਦੀਆਂ ਕਿਆਸ ਰਾਈਆਂ ਲੋਕਾਂ ਨੇ ਹੋਰ ਵੀ ਲਾਈਆਂ ਨੇ, ਅੱਗੇ ਬੀਬੀ ਭਾਪੇ ਨੂੰ ਛੱਡੀ ਬੈਠੀ ਹੈ, ਇਦਾਂ ਕੁਝ ਹੋਰ ਵੀ ਕਹਿ ਰਿਹਾ, ਪਰ ਮੈਂ ਉਸ ਪਾਸੇ ਨਹੀਂ ਜਾਣਾ। ਪਰ ਅੱਛਾ, ਜਿਹੜੀ ਇਹ ਮਾਤਾ ਨੇ ਗੱਲ ਕਹੀ ਅਕੇ ਉਹ ਜਿਹੜਾ ਹਰਪਾਲ ਸਿੰਘ ਐਸਪੀ ਆ, ਉਹਨੇ ਇਹ ਕਿਹਾ ਕਿ ਬਥੇਰੀ ਕਮਾਈ ਆ ਗਈ, ਅੱਗੇ ਪ੍ਰੂਫ ਕਰੇ ਕਿਹਨੇ ਪੈਸੇ ਦਿੱਤੇ ਆ। ਕਹਿੰਦੇ ਐਸਪੀ ਹਰਪਾਲ ਸਿੰਘ ਪ੍ਰੂਫ ਕਰੇ ਵੀ ਸਾਡੇ ਕੋਲੇ ਪੈਸੇ ਕਿੱਥੋਂ ਆਏ ਆ। ਮਾਂ ਮੇਰੀਏ, ਹਰਪਾਲ ਸਿੰਘ ਦੀ ਗੱਲ ਛੱਡ, ਬੂਟਾ ਸਿੰਘ ਸਾਹਮਣੇ ਬੈਠਾ, ਮੈਂ ਦੱਸ ਦਿੰਦਾ ਕਿੰਨੇ ਕੁ ਆਏ ਆ, ਫਿਰ ਮੰਨ ਜਾਓਗੇ? ਫਿਰ ਕਹੋਗੇ ਇਹ ਤਾਂ ਏ ਆਈ ਏ ਆਈ ਨਾਲ ਬਣਿਆ ਸਾਰਾ ਕੁਛ, ਫਿਰ ਤੁਸੀਂ ਇਦਾਂ ਕਹਿ ਦੇਣਾ, ਤੁਸੀਂ ਮੰਨਣਾ ਥੋੜੀ ਆ।
ਗੱਲ ਤਾਂ ਇਹ ਹੈ ਵੀ ਜਿਹੜੀ ਗੱਲ ਹਰਪਾਲ ਸਿੰਘ ਐਸਪੀ ਨੇ ਕਹੀ ਆ, ਉਹ ਸੋਲਾਂ ਆਨੇ ਸੱਚ ਹੈ ਵੀ ਪੈਸੇ ਤੁਹਾਡੇ ਕੋਲੇ ਕਰੋੜਾਂ ਰੁਪਈਆ ਆ ਗਿਆ। ਤੁਸੀਂ ਉਹਦੀ ਗੱਲ ਛੱਡੋ, ਮੈਂ ਕਹਿ ਰਿਹਾ ਤੁਹਾਨੂੰ, ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਇੱਕ ਦਿਨ ਦਾ ਖਰਚਾ ਪੱਚੀ ਹਜ਼ਾਰ ਰੁਪਈਆ ਹੈ, ਤੀਹ ਦਿਨ ਹੁੰਦੇ ਆ ਮਹੀਨੇ ਵਿੱਚ, ਸਾਢੇ ਸੱਤ ਲੱਖ ਰੁਪਈਆ ਹੋ ਗਿਆ। ਜਾਣੀ ਕਿ ਤੁਹਾਨੂੰ ਮਹੀਨੇ ਦਾ ਸਾਢੇ ਸੱਤ ਲੱਖ ਰੁਪਈਆ ਚਾਹੀਦਾ। ਪੱਚੀ ਹਜ਼ਾਰ ਤੁਸੀਂ ਰੋਜ਼ ਕਿੱਥੇ ਖਰਚ ਕਰਦੇ ਹੋ? ਔਰ ਜਿਹੜੀ ਉਹ ਮੈਂਬਰਸ਼ਿਪ ਬਣਾਉਣ ਵਾਸਤੇ, ਭਰਤੀ ਕਰਨ ਵਾਸਤੇ ਪਰਚੀਆਂ ਕੱਟ ਰਹੇ ਨੇ, ਉਹ ਵੀ ਪੈਸੇ ਇਕੱਠੇ ਕਰ ਰਹੇ ਨੇ, ਉਹ ਵੀ ਪੈਸਾ ਬਹੁਤ ਇਕੱਠਾ ਹੋ ਰਿਹਾ। ਜਿਹੜਾ ਬਾਹਰੋਂ ਪੈਸਾ ਇਕੱਠਾ ਹੋਇਆ, ਭੇਡਾਂ ਨੇ ਭੇਜਿਆ, ਉਹ ਕਰੋੜਾਂ ਰੁਪਈਏ ਆਏ ਹੀ ਹੈ ਜੀ। ਤੁਹਾਨੂੰ ਕਹਿੰਦਾ ਕੌਣ ਹੈ? ਅਸੀਂ ਤਾਂ ਕਹਿੰਦੇ ਤੁਸੀਂ ਪੈਸਾ ਇਕੱਠਾ ਕਰੋ, ਤੁਹਾਡਾ ਕੰਮ ਪੈਸਾ ਇਕੱਠਾ ਕਰਨਾ ਹੀ ਹੈ, ਪਰ ਸੱਚੇ ਨਾ ਨਾ ਬਣੋ। ਐਵੇਂ ਦਲੀਲਾਂ ਦੇ ਦੇ ਕੇ ਸੱਚੇ ਬਣਨ ਦੀ ਕੋਸ਼ਿਸ਼ ਨਾ ਨਾ ਕਰੋ ਵੀ ਸਾਡੇ ਕੋਲੇ ਪੈਸਾ ਕਿੱਥੋਂ ਆਇਆ। ਪੈਸਾ ਜਿਹੜੀ ਟੈਂਡਰ ਐਪ ਖੋਲੀ ਹੈ, ਉਹ ਅਕਾਊਂਟਾਂ ਵਿੱਚੋਂ ਪ੍ਰੂਫ ਕਰਤਾ ਵੀ ਕਿੱਦਾਂ ਤਰਸੇਮਾ ਪਾਪਾ ਲੈ ਕੇ ਆਇਆ, ਮਾਤਾ ਰਾਜ ਕੌਰ ਲੈ ਕੇ ਆਈ ਹੈ, ਤੁਹਾਡੇ ਬੁਲਾਰੇ ਲੈ ਕੇ ਆਏ ਨੇ। ਤੁਹਾਡਾ ਜਿਹੜਾ ਗੈਂਗਸਟਰਵਾਦ ਦੇ ਨਾਲ ਸੰਬੰਧ ਸੀ ਤੁਹਾਡੇ ਮੁੰਡਿਆਂ ਦਾ, ਉਹ ਪੈਸਾ ਲੁੱਟ ਖਸੁੱਟ ਦਾ ਸੋਨਾ ਤੁਹਾਡੇ ਕੋਲੇ ਆਇਆ। ਜਿਹੜੀ ਤੁਸੀਂ ਫਰੌਤੀਆਂ ਲਈਆਂ ਨੇ ਗੈਂਗਸਟਰਾਂ ਦੇ ਰਾਹੀਂ, ਉਹ ਤੁਹਾਡੇ ਕੋਲੇ ਕਰੋੜਾਂ ਰੁਪਈਆ ਆ ਗਿਆ। ਇਹ 'ਚ ਐਸਪੀ ਨੂੰ ਕਹਿਣ ਦੀ ਕਿਹੜੀ ਗੱਲ ਹੈ? ਮੈਂ ਕਹੀ ਜਾਂਦਾ। ਹੁਣ ਮੈਂ ਕਿਹੜਾ ਹਕੂਮਤ ਵੀ ਧੱਕਾ ਕਰਦਾ, ਮੈਂ ਤਾਂ ਇੱਕ ਨਾਰਮਲ ਜਿਹਾ ਬੰਦਾ। ਪਰ ਤੁਸੀਂ ਕਹਿਣਾ ਇਹੀ ਹੈ ਵੀ ਹਕੂਮਤ ਦਾ ਬੰਦਾ ਬੂਟਾ ਸਿੰਘ, ਕਹੀ ਚੱਲੋ। ਪਰ ਮਾਤਾ ਜੀ ਬੜੇ ਪਿਆਰ ਨਾਲ ਕਹਿਣਾ ਵੀ ਕਰੋੜਾਂ ਰੁਪਈਆ ਤੁਹਾਡੇ ਕੋਲੇ ਆ ਗਿਆ ਤੇ ਕਰੋੜਾਂ ਰੁਪਈਆ ਹੋਰ ਤੁਸੀਂ ਇਕੱਠਾ ਕਰਨਾ। ਜਿਹੜੀਆਂ ਤੁਹਾਡੇ ਮੁੰਡੇ ਨੇ ਮੁਹਿੰਮਾਂ ਚਲਾਈਆਂ ਸੀ, ਬਹੀਰਾਂ ਚਲਾਈਆਂ ਸੀ, ਨਗਰ ਕੀਰਤਨ ਕਰਕੇ ਪਾਲਕੀ ਦੇ ਦੋਨੇ ਪਾਸੇ ਗੋਲਕਾਂ ਲੱਗੀਆਂ ਸੀ, ਕਰੋੜਾਂ ਰੁਪਈਆ ਇਕੱਠਾ ਕੀਤਾ ਨਹੀਂ ਉਦੋਂ? ਤੁਹਾਡੇ ਬੰਦਿਆਂ ਨੇ ਕਰੋੜਾਂ ਰੁਪਈਆ ਤਾਂ ਨਸ਼ਾ ਕਰ ਲਿਆ ਉਸ ਵਕਤ। ਕਿੰਨੇ ਬੰਦੇ ਹੁੰਦੇ ਸੀ ਨਾਲ? ਜੇ ਹਜ਼ਾਰ ਬੰਦਾ ਵੀ ਹੁੰਦਾ ਸੀ ਨਾਲ, ਸਾਰੇ ਨਸ਼ੇੜੀ ਹੁੰਦੇ ਸੀ ਉਹਨਾਂ ਵਿੱਚੋਂ ਦੋ ਚਾਰ ਨੂੰ ਛੱਡ ਕੇ। ਤੇ ਜੇ ਉਹਨਾਂ ਨੂੰ ਤੋਲਾ ਤੋਲਾ ਵੀ ਰੋਜ਼ ਅਫੀਮ ਦਿੰਦੇ ਸੀ ਤਾਂ ਕਿੰਨੀ ਅਫੀਮ ਬਣਨੀ ਪੈਂਦੀ ਸੀ? ਉਹ ਪੈਸਾ ਕਿੱਥੋਂ ਆਉਂਦਾ ਸੀ? ਉਹ ਸਾਰਾ ਲੁੱਟ ਖਸੁੱਟ ਦਾ ਪੈਸਾ ਸੀਗਾ। ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ? ਚੋਣਾਂ ਦੇ ਨਾਂ ਤੇ, ਕੌਮ ਦੇ ਨਾਂ ਤੇ ਜਿਹੜਾ ਤੁਸੀਂ ਪੈਸਾ ਇਕੱਠਾ ਕੀਤਾ ਹੈ, ਹਾਜ਼ਮ ਕਰੀ ਚੱਲੋ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਵਧੀਆ ਗੱਡੀ ਲੈ ਲਓ, ਵਧੀਆ ਕੋਠੀ ਪਾ ਲਓ, ਵਧੀਆ ਮਹਿੰਗੇ ਫੋਨ ਰੱਖੋ, ਬ੍ਰਾਂਡਡ, ਜਿਵੇਂ ਕਪਿਲ ਸ਼ਰਮਾ ਦੀ ਮਾਂ ਪਰਸ ਰੱਖਦੀ ਹੈ ਦਸ ਲੱਖ ਵਾਲਾ, ਉਹ ਰੱਖਿਆ ਕਰ ਕੋਲੇ।
ਤੁਹਾਨੂੰ ਕੌਣ ਕਹਿੰਦਾ? ਤੁਸੀਂ ਤਾਂ ਜਾਣ ਬੁੱਝ ਕੇ ਆਪਣੇ ਪੈਰਾਂ ਤੇ ਕੁਹਾੜਾ ਮਾਰਦੇ ਹੋ। ਪਹਿਲਾਂ ਮਾਰ ਲਿਆ ਸੀ ਥਾਣੇ ਤੇ ਹਮਲਾ ਕਰਕੇ, ਹੁਣ ਨਾ ਕਦੇ ਮਾਰ ਲਿਓ। ਤੁਹਾਨੂੰ ਮੌਕਾ ਮਿਲਿਆ ਪੰਜਾਬ ਨੂੰ ਲੁੱਟਣ ਦਾ, ਲੁੱਟੀ ਚੱਲੋ, ਲੁੱਟੀ ਚੱਲੋ। ਇੱਕ ਸਾਡਾ ਦੋਸਤ ਹੁੰਦਾ ਸੀ, ਕੀਰਤਨ ਕਰਦਾ ਸੀ, ਉਹ ਕਹਿੰਦਾ ਢੋਲਕੀ ਕੁੱਟਣ ਬੰਨੀਓ ਪਈ ਐ, ਦੁਨੀਆ ਲੁੱਟਣ ਬੰਨੀਓ ਪਈ ਐ। ਉਹ ਇਦਾਂ ਕਹਿੰਦਾ ਹੁੰਦਾ ਸੀ। ਇੱਥੇ ਭੇਡਾਂ ਨੇ ਪੰਜਾਬ ਦੇ ਵਿੱਚ, ਜਿੰਨਾ ਮਰਜ਼ੀ ਲੁੱਟੀ ਚੱਲੋ, ਕੋਈ ਨੀ ਕੁਛ ਕਹਿੰਦਾ, ਕੋਈ ਨਹੀਂ ਬੋਲਦਾ। ਬਸ ਕਹਿ ਦਿਆ ਕਰਿਓ ਖਾਲਿਸਤਾਨ ਜਿੰਦਾਬਾਦ, ਅੰਮ੍ਰਿਤਪਾਲ ਮੂਤਪਾਲ ਜਿੰਦਾਬਾਦ, ਬਸ ਕਹਿ ਦਿਆ ਕਰੋ। ਅਸੀਂ ਕੌਮ ਦੇ ਦਰਦੀ ਹਾਂ, ਪੰਥ ਦੇ ਦਰਦੀ ਹਾਂ, ਪੰਜਾਬ ਬਚਾਵਾਂਗੇ, ਇਦਾਂ ਕਹਿ ਕੇ ਨਾਅਰੇ ਮਾਰ ਦਿਆ ਕਰੋ, ਭੇਡਾਂ ਪਿੱਛੇ ਤੁਰੀਆਂ ਫਿਰਨਗੀਆਂ। ਨਸ਼ੇੜੀਆਂ ਨੂੰ ਨਸ਼ਾ ਦੇ ਦਿਆ ਕਰੋ, ਜਿਹੜੇ ਦਿਹਾੜੀ ਤੇ ਜਾਂਦੇ ਉਹਨਾਂ ਨੂੰ ਪੰਜ ਸੌ ਰੁਪਇਆ ਦੇ ਦਿਆ ਕਰੋ, ਇਕੱਠ ਕਰਕੇ ਤੁਰੇ ਫਿਰੋ ਪੰਜਾਬ ਦੇ ਵਿੱਚ। ਹਾਲੇ ਸਾਡੀ ਕੌਮ ਜਾਗੀ ਥੋੜ੍ਹਾ ਹੈ, ਸਾਡੀ ਕੌਮ ਹਲੇ ਵਿਚੋਲੇ ਭਾਲਦੀ ਹੈ ਗੁਰੂ ਸਾਹਿਬ ਦੇ ਨਾਲ ਮੇਲ ਹੋਵੇ, ਰੱਬ ਨੂੰ ਮਿਲਣ ਵਾਸਤੇ। ਤੁਹਾਡੇ ਵਰਗੇ ਜਿਹੜੇ ਧੀਰ ਮੱਲੀਏ ਪਰਿਵਾਰ ਹੈਗੇ ਨੇ, ਪ੍ਰਿਥੀ ਚੰਦ ਵਰਗੇ ਤੁਹਾਡੇ, ਉਹ ਤੁਸੀਂ ਹੈਗੇ ਹੋ, ਤੁਸੀਂ ਆਪਣਾ ਕੰਮ ਕਰੀ ਚੱਲੋ, ਪਰ ਧਮਕੀਆਂ ਨਹੀਂ ਦਿਓ। ਇੱਕ ਪੁਲਿਸ ਅਫਸਰ ਨੂੰ ਧਮਕੀਆਂ ਦੇ ਰਹੇ ਹੋ, ਯਾਨੀ ਕਿ ਤਾਲਿਬਾਨੀ ਸੋਚ ਲੈ ਕੇ ਬੈਠੇ ਹੋ, ਫਰਮਾਨ ਜਾਰੀ ਕਰਦੇ ਹੋ ਵੀ ਅਸੀਂ ਦੇਖਾਂਗੇ। ਕੀ ਦੇਖੋਗੇ? ਪਹਿਲਾਂ ਦੇਖ ਕੇ ਰੱਜੇ ਨਹੀਂ। ਜਦੋਂ ਮੂਤਪਾਲ ਥਾਣੇ ਜਾ ਕੇ ਕਹਿੰਦਾ ਸੀ ਮੇਰੇ ਤੜ ਚੈੱਕ ਕਰ ਦਿਓ, ਏਦਾਂ ਉਂਗਲ ਕਰਦਾ ਸੀ, ਤੇ ਤੜ ਚੈੱਕ ਕੀਤੀ ਨਹੀਂ ਅਗਲਿਆਂ ਨੇ। ਹੁਣ ਚੌਥੀ ਵਾਰ ਐਨ ਐਸ ਏ ਲਾਉਣਗੇ। ਹਲੇ ਤੁਹਾਨੂੰ ਸਮਝ ਆਈ ਨਹੀਂ ਜੁੱਤੀਆਂ ਖਾ ਕੇ। ਥੋੜ੍ਹੀ ਬਹੁਤ ਅਕਲ ਟਿਕਾਣੇ ਆ ਜਾਂਦੀ ਜੋ ਚਾਰ ਜੁੱਤੀਆਂ ਪੈਂਦੀਆਂ ਨੇ, ਕਿ ਬੇਸ਼ਰਮ ਹੋਏ ਹੋ ਤੁਸੀਂ? ਮਾੜੀ ਮੋਟੀ ਤਾਂ ਸ਼ਰਮ ਮੰਨ ਲਓ। ਪੰਜਾਬ ਵਿੱਚ ਰਹਿੰਦੇ ਹੋ, ਅੰਮ੍ਰਿਤ ਛਕਿਆ ਹੋਇਆ, ਚੜ੍ਹਾਵੇ ਤੇ ਪਰਿਵਾਰ ਪਲਦਾ, ਲੁੰਗ ਲਾਣਾ ਇਕੱਠਾ ਕਰਕੇ ਪੰਜਾਬ ਨੂੰ ਅੱਗ ਪਹਿਲਾਂ ਲਾਤੀ, ਹੁਣ ਲਾਉਣ ਦੀ ਕੋਸ਼ਿਸ਼ ਕਰਦੇ ਹੋ, ਮਾੜੀ ਮੋਟੀ ਤਾਂ ਸ਼ਰਮ ਮੰਨ ਲਓ। ਕਹਿੰਦੀ ਪ੍ਰੂਫ ਕਰੋ ਵੀ ਸਾਡੇ ਕੋਲੇ ਪੈਸਾ ਕਿੱਥੋਂ ਆਇਆ। ਮੈਂ ਦੱਸ ਦਿੰਦਾ ਜੀ, ਆਸਟ੍ਰੇਲੀਆ ਤੋਂ ਆਇਆ, ਕੈਨੇਡਾ ਤੋਂ ਆਇਆ, ਅਮਰੀਕਾ ਤੋਂ ਆਇਆ, ਇੰਗਲੈਂਡ ਤੋਂ ਆਇਆ, ਇੰਡੀਆ ਚੋਂ ਬਥੇਰਾ ਇਕੱਠਾ ਕੀਤਾ। ਦੂਜਾ ਨੰਬਰ, ਗੈਂਗਸਟਰਾਂ ਦੇ ਨਾਲ ਮਿਲ ਕੇ ਫਿਰੌਤੀਆਂ ਲਈਆਂ ਤੁਸੀਂ, ਇਹ ਪੈਸਾ ਤੁਹਾਡੇ ਕੋਲੇ ਆਇਆ। ਤੁਹਾਡੇ ਮੁੰਡੇ ਨਗਰ ਕੀਰਤਨ ਕੀਤਾ, ਉਹ ਚੜ੍ਹਾਵਾ ਬਥੇਰਾ ਚੜ੍ਹਿਆ, ਇਹ ਪੈਸਾ ਆਇਆ ਤੁਹਾਡੇ ਕੋਲੇ, ਪ੍ਰੂਫ ਕੀ ਕਰਨਾ? ਜੇ ਹਿੰਮਤ ਹੈਗੀ ਹੈ ਤਾਂ ਕਿਤੇ ਬੈਠੋ, ਟੇਬਲ ਟਾਕ ਕਰੋ, ਦੱਸਾਂਗੇ ਵੀ ਕਿੰਨਾ ਕਿੰਨਾ ਪੈਸਾ ਇਕੱਠਾ ਕੀਤਾ ਹੈ, ਕਿੱਥੇ ਕਿੱਥੇ ਪਿਆ, ਦੱਸੋ। ਹਾਲੇ ਸਮਝ ਨਹੀਂ ਆਈ।
ਜਦੋਂ ਦਲਜੀਤ ਕਲਸੀ ਦੇ ਕੋਲੋਂ ਪੈਂਤੀ ਕਰੋੜ ਰੁਪਈਆ ਫੜਿਆ ਗਿਆ ਤੇ ਉਦੋਂ ਤੁਹਾਡੇ ਕੋਲੇ ਪੈਸਾ ਕਿੰਨਾ ਹੋਣਾ? ਹਲੇ ਸਮਝ ਆਈ ਨਹੀਂ ਤੁਹਾਨੂੰ ਕਿ ਜਲੂਸ ਹੋਰ ਕਢਾਉਣਾ ਹੈ? ਮੌਜ ਕਰੋ, ਖਾਈ ਪੀ ਚੱਲੋ, ਤੁਹਾਨੂੰ ਕੌਣ ਰੋਕਦਾ? ਐਸ਼ ਕਰੋ, ਜਿੰਨਾ ਮਰਜ਼ੀ ਕੌਮ ਨੂੰ ਲੁੱਟ ਲਓ, ਕੌਮ ਨੇ ਕੀ ਕਹਿਣਾ ਤੁਹਾਨੂੰ? ਪਰ ਧਮਕੀਆਂ ਨਾ ਦਿਓ ਨਾ, ਸੱਚੇ ਨਾ ਨਾ ਬਣੋ। ਐਸ਼ ਕਰੋ, ਜੋ ਮਰਜ਼ੀ ਕਰੋ, ਖਾਓ ਪੀਓ, ਸਾਨੂੰ ਕਹਿ ਦਿਓ ਅਸੀਂ ਇਕੱਠਾ ਕਰ ਦਿਆ ਕਰਾਂਗੇ। ਮੈਂ ਵੀਡੀਓ ਪਾ ਦਿਆ ਕਰੂੰ ਵੀ ਅੰਮ੍ਰਿਤਪਾਲ ਦੇ ਭਾਪੇ ਨੂੰ, ਮਾਤਾ ਬਲਵਿੰਦਰ ਕੌਰ ਨੂੰ ਪੈਸਾ ਚਾਹੀਦਾ, ਦਿਓ ਵੱਧ ਤੋਂ ਵੱਧ, ਅਸੀਂ ਕਹਿ ਦਿਆ ਕਰਾਂਗੇ। ਖਾਂਦੇ ਪੀਂਦੇ ਟੀਟਾਂ ਨਾ ਨਾ ਮਾਰੋ। ਅਖੇ ਦੱਸੇ ਜੀ ਐਸਪੀ ਹਰਪਾਲ ਸਿੰਘ ਕਿੱਥੋਂ ਪੈਸਾ ਆਇਆ? ਉਹ ਕਿਉਂ ਦੱਸਣਗੇ? ਮੈਂ ਦੱਸਦਾ। ਅਗਲਿਆਂ ਨੇ ਸੱਚ ਕਿਹਾ, ਸੱਚ ਸੁਣਿਆ ਕਰੋ, ਸੱਚ ਹਾਜ਼ਮ ਕਰਿਆ ਕਰੋ। ਕੌਮ ਦੇ ਨਾਂ ਤੇ ਲੋਕਾਂ ਨੂੰ ਮੂਰਖ ਨਾ ਬਣਾਓ। ਬਥੇਰਾ ਲੋਕ ਮੂਰਖ ਬਣ ਗਏ, ਬਥੇਰਾ ਲੋਕ ਲੁਟਾ ਹੋ ਗਏ ਤੁਹਾਨੂੰ, ਤੁਸੀਂ ਆਪਣੇ ਘਰ ਭਰ ਲਏ। ਮਾਤਾ ਬਲਵਿੰਦਰ ਕੌਰ ਜੀ, ਪੰਜਾਬ ਨੂੰ ਬਾਅਦ ਵਿੱਚ ਸੁਧਾਰ ਲਿਓ, ਪਹਿਲਾਂ ਆਪਣੇ ਵਿਗੜੇ ਹੋਏ ਦੋ ਕਾਕੇ ਮੂਤਪਾਲ ਤੇ ਹਰਪ੍ਰੀਤ ਹੈਪੀ ਨੂੰ ਸੰਭਾਲ ਲਓ, ਉਹਨਾਂ ਨੂੰ ਸੁਧਾਰ ਲਓ ਪਹਿਲਾਂ। ਦੋਨੋਂ ਨਸ਼ੇੜੀ ਨੇ, ਦੋਨਾਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਦੋਨੇ ਕੁੜੀਆਂ ਦੇ ਗੈਰ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਨੇ। ਐਦੋਂ ਵੱਧ ਸਬੂਤ ਕੀ ਚਾਹੀਦਾ? ਚੱਲ ਬਹੁਤ ਹੈ ਇੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।